ਸਤਿ ਸ਼੍ਰੀ ਅਕਾਲ ਦੋਸਤੋ, Shambhu Border ਨੂੰ ਜਾ ਰਹੇ ਰਸਤੇ ਤੇ ਖੜੇ ਹਾਂ ਤੇ ਇਸ ਮੌਕੇ ਇੱਕ ਟਰੈਕਟਰ ਟਰਾਲੀ ਕਿਸਾਨਾਂ ਦਾ ਜੋ ਕਿ Shambhu Border ਤੇ ਜਾ ਰਿਹਾ ਸੀ, ਹਾਦਸਾਗ੍ਰਸਤ ਹੋ ਗਿਆ। ਇਹ ਕਿੰਨਾ ਕੁ ਟਾਈਮ ਹੋਇਆ ਜੀ ਇਹ?
ਪਤਾ ਨਹੀਂ ਜੀ, ਮੈਂ ਤਾਂ ਆਪ
ਦੇਖ ਸਕਦੇ ਹੋ ਇੱਥੇ ਟਰੈਕਟਰ ਵੀ ਟੁੱਟ ਕੇ ਗਿਰਿਆ ਹੋਇਆ, ਨਾਲ ਟਾਇਰ ਵੀ ਟਰੈਕਟਰ ਦਾ। ਸੋ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਇਹਦੇ ਬਾਰੇ ਕੋਸ਼ਿਸ਼ ਕਰਦੇ ਹਾਂ ਜਾਣਕਾਰੀ ਨੂੰ। ਕੀ ਹੋਇਆ ਜੀ ਇਹ?
ਬਾਈ ਟਰੱਕ ਨੇ ਮਾਰਿਆ ਪਿੱਛੇ ਦੇ।
ਹੈ ਜੀ?
ਟਰੱਕ ਨੇ ਨਾ ਟਰੈਲੀ ਡਾਲੇ 'ਚ ਮਾਰਿਆ।
ਅੱਛਾ, ਕਦੋਂ ਦੀ ਹੈ ਇਹ ਗੱਲ?
ਪੰਜ ਕੁ ਵਜੇ ਦੀ ਗੱਲ।
ਅੱਜ ਸਵੇਰੇ ਪੰਜ ਵਜੇ? ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਹੋ ਗਿਆ ਬਾਈ, ਇੱਕ ਮੁੰਡਾ ਮਰ ਗਿਆ।
ਅੱਛਾ ਜੀ।
ਬੱਤੀ ਸਾਲ ਦਾ ਮੁੰਡਾ।
ਹੈ ਜੀ?
ਬੱਤੀ ਪੈਂਤੀ ਸਾਲ ਦੀ ਉਮਰ ਸੀ।
ਅੱਛਾ ਜੀ, ਇੱਕ ਡੈਥ ਹੋ ਗਈ ਹੈ ਜੀ।
ਡੈਥ ਹੋ ਗਈ।
ਕਿ ਟਰੱਕ ਵਾਲੇ ਨੇ, ਟਰੱਕ ਵਾਲਾ ਭੱਜ ਗਿਆ ਕਿ ਫੜ ਲਿਆ?
ਭੱਜ ਗਿਆ ਜੀ।
ਰਾਤ ਦਾ ਸਮਾਂ ਤਾਂ ਲੱਗ ਗਿਆ ਅਗਲਾ।
ਤਾਂ ਜੀ ਉੱਪਰਲੀ ਸਾਈਡ ਪਰ ਉੱਥੇ ਉੱਪਰ ਤੇ ਗਿਰੀ ਟਰਾਲੀ ਆ ਤਾਂ।
ਅੱਛਾ।
ਮੈਂ ਮੈਂ ਡਿਊਟੀ ਪਰ ਜੀ ਰੋਡ ਪਰ ਉਹ ਸਾਹਮਣੇ ਦੇਖੋ ਲੱਗਿਆ ਵਾ ਡਾਲੇ ਪਰ ਐਨ ਨਿਸ਼ਾਨ ਪਿਆ ਵਾ ਹਲੇ।
ਪਿੱਛੋਂ ਆ ਕੇ ਮਤਲਬ ਫੇਟ ਮਾਰੀ।
ਪੱਤੀਆਂ ਮੁੱਛੀਆਂ ਡਾਲੇ ਦੀਆਂ।
ਹਾਂ ਹਾਂ ਹਾਂਜੀ, ਉਹ ਜਿਹੜੀ ਇਨੋਵਾ ਗੱਡੀ ਦੇ ਕਰੀ ਆ।
ਹਾਂ, ਇਹ ਜੀਰਾ ਜੀਰੇ ਦਾ ਜੀ ਤਹਿਸੀਲ ਜੀਰਾ, ਜੀਰਾ ਫਿਰੋਜ਼ਪੁਰ।
ਹਾਂਜੀ, ਕਿੱਥੇ ਦੀ ਹੈ ਟਰਾਲੀ?
ਆ ਤਹਿਸੀਲ ਜੀਰਾ ਜੀ, ਡਿਸਟ੍ਰਿਕਟ ਫਿਰੋਜ਼ਪੁਰ।
ਮੁੰਡੇ ਖੜੇ ਹੋਣੇ ਆ ਉਹ ਟਰੈਕਟਰ ਵਾਲੇ।
ਕਿੰਨੇ ਕ ਬੰਦੇ ਸੀਗੇ ਵਿੱਚ ਇਹਦੇ, ਸੰਗਤ ਸੀਗਾ?
ਹਾਂ, ਸੰਗਤ ਦੀ ਜੀ, ਜਾ ਰਹੇ ਤੇ ਧਰਨੇ ਪਰ ਨੂੰ।
ਅੱਛਾ, ਤੇ ਮਤਲਬ ਡੈਥ ਕਿਹਦੀ ਹੋਈ ਹੈ ਪਿੱਛੋਂ, ਸੰਗਤ ਚੋਂ ਕਿਸੇ ਬੰਦੇ ਦੀ ਹੋਈ ਆ ਕਿ?
ਹਾਂ, ਸੰਗਤ ਦੀ ਜੀ।
ਨਾਲੇ ਬੰਦਾ ਨਾਲੇ ਦਾ।
ਮਗਰਾੜੋਂ ਬੈਠਾ ਡਰਾਈਵਰ ਦੇ ਨਾਲ।
ਭੱਜ ਗਿਆ। ਮੀਡੀਆ ਟਰਾਲੀ ਦਾ
ਵੀ ਆਮ ਨਹੀਂ ਬੰਦੇ ਅੰਦਰ ਵੜਨ ਦਿੰਦੇ।
ਹਾਂ, ਕੋਈ ਗੱਲ ਨਹੀਂ, ਆ ਜਾਓ।
ਨਹੀਂ ਨਹੀਂ, ਇਹਨਾਂ ਨੂੰ ਤਾਂ ਜਾਣ ਦੇਣਗੇ ਜੀ। ਇਹ ਕਹਿੰਦਾ ਵੀ ਅਸੀਂ ਦੋ ਬੰਦੇ ਦੇ ਦਿੰਦੇ ਹਾਂ ਹੋਰ ਵੀ, ਜੇ ਤੁਹਾਡੇ ਬੰਦੇ ਨੇ ਨਾਲ ਜਾਣਾ। ਆਪਣਾ ਗਿਆ ਹੋਇਆ ਕੋਈ ਨਾਲ? ਆਪਣੇ ਕੰਨੀ ਉਹ ਬੰਦਾ ਕੋਈ ਗਿਆ ਵੀ, ਗੱਲ ਤਾਂ ਉਹ ਕਰਦੇ ਹਾਂ ਆਪਾਂ ਨਾਲ ਕੋਈ ਗਿਆ। ਉਹੀ ਕਹਿ ਰਹੇ ਵੀ ਆਪਣਾ ਬੰਦਾ ਕੋਈ ਨਾਲ ਗਿਆ ਉੱਥੇ ਕਿ ਨਹੀਂ ਗਿਆ।
ਕਿਆ ਕਹਿੰਦੇ ਬਾਈ, ਲੋੜ ਹੋਈ ਤੈਨੂੰ ਫੋਨ ਕਰ ਲੈਂਦੇ ਤੇਰੇ ਕੱਲ ਨੂੰ ਕਹਿੰਦੇ ਨੇ ਸਾਰੇ ਪਾਸੇ ਘੁਮਾ
ਲੱਭਦੇ ਰਹਿਣ ਆਪਾਂ ਨੂੰ, ਇਹ ਘੁਮਾਉਂਦੇ ਫਿਰੀ ਜਾਂਦੇ, ਆਪਾਂ ਨੂੰ ਸਾਰੇ ਸਾਰੇ ਘੁਮਾਉਂਦੇ ਫਿਰੀ ਜਾਂਦੇ।
ਉਹ ਇਹ ਇਹ ਜਿੱਥੋਂ ਘੁਮਾ ਹੋ ਜਾਊਗਾ ਜਿੱਥੇ ਕਿਤੇ ਹੋਣ।
ਕੀ ਗੱਲ ਹੋਈ ਹੈ ਜੀ ਥੋੜੀ ਦਵਾਂਗੇ ਜਾਣਕਾਰੀ ਜੀ?
ਹਾਂਜੀ ਹਾਂਜੀ।
ਕੀ ਨਾਮ ਹੈ ਪਹਿਲਾਂ ਨਾਮ ਦੱਸ ਦਿਓ।
ਮੈਂ ਜਸਵੀਰ ਸਿੰਘ ਸਿੱਧੂਪੁਰ, ਸੂਬਾ ਸੀਨੀਅਰ ਮੀਤ ਪ੍ਰਧਾਨ, ਪੰਜਾਬ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ।
ਠੀਕ ਹੈ ਜੀ।
ਇਹ ਸਾਡੇ ਕਿਸਾਨ ਜੀਰੇ ਤੋਂ ਚੱਲੇ ਹੋਏ ਸੀ।
ਠੀਕ ਹੈ ਜੀ।
ਮਨਸੂਰਪੁਰ, ਮਨਸੂਰ ਦੇਵਾ ਇਹਨਾਂ ਦਾ ਪਿੰਡ ਹੈ, ਜੀਰਾ ਤਹਿਸੀਲ ਹੈ, ਫਿਰੋਜ਼ਪੁਰ ਇਹਨਾਂ ਦਾ ਜ਼ਿਲ੍ਹਾ ਪੈਂਦਾ।
ਅੱਛਾ ਜੀ। ਠੀਕ ਹੈ ਜੀ।
ਇੱਥੋਂ ਵੀਹ ਕਿਲੋਮੀਟਰ ਤੇ ਆਪਣਾ ਸ਼ੰਭੂ ਧਰਨਾ ਚੱਲਦਾ, ਕਿਸਾਨ ਜਥੇਬੰਦੀਆਂ ਦਾ ਜੋ ਧਰਨਾ ਚੱਲਦਾ, ਆਪਾਂ ਨੂੰ ਉੱਥੇ ਰੋਕਿਆ ਗਿਆ ਸਰਕਾਰ ਵੱਲੋਂ, ਮੂਹਰੇ ਬੈਰੀਕੇਡ ਕਰਕੇ ਉੱਥੇ ਹੁਣ ਧਰਨਾ ਸ਼ੁਰੂ ਹੈ।
ਹਾਂਜੀ,
ਉਸ ਧਰਨੇ ਦੇ ਵਿੱਚ ਆ ਰਹੇ ਸੀ ਵਿਚਾਰੇ ਉੱਥੋਂ।
ਠੀਕ, ਉੱਥੋਂ ਵਾਪਸ ਆ ਰਹੇ ਸੀ, ਜਾ ਰਹੇ ਸੀ?
ਨਹੀਂ ਨਹੀਂ ਨਹੀਂ, ਆ ਪਿੰਡੋਂ ਪਿੰਡੋਂ ਚੱਲੇ ਸੀ, ਹਲੇ ਧਰਨੇ ਤੇ ਪਹੁੰਚਣਾ ਸੀ ਇਹਨਾਂ ਨੇ, ਪਹੁੰਚੇ ਨਹੀਂ ਸੀ।
ਠੀਕ ਹੈ।
ਤੇ ਸਵੇਰੇ ਸਹੀ ਸਾਢੇ ਕੁ ਪੰਜ ਵਜੇ ਇੱਥੋਂ ਇਹ ਚਾਹ ਪੀ ਕੇ ਚੱਲੇ ਆ। ਆਹ ਦੇਖੋ ਆਪਣੀ ਸਾਈਡ ਤੇ ਜਿੱਥੇ ਉਹ ਗੱਡੀ ਖੜੀ ਆ ਪਿਛਲੀ ਨੋਵਾ, ਉੱਥੇ ਉਹਨਾਂ ਨੇ ਪਿੱਛੋਂ ਉਹ ਪੂਰੇ ਦਾ ਪੂਰਾ ਡਾਲੇ ਦੇ ਵਿੱਚ ਮਾਰਿਆ, ਸਾਰਾ ਡਾਲਾ ਕਵਰ ਕਰ ਲਿਆ ਉਸ ਟਿੱਪਰ ਵਾਲੇ ਨੇ।
ਹਾਂਜੀ। ਅੱਛਾ ਜੀ।
ਤੇ ਉਹਦਾ ਵੀ ਮੂਹਰਲਾ ਕੁਝ ਮਲਬਾ ਇੱਥੇ ਡਿੱਗਿਆ, ਜੋ ਕਿ ਪੁਲਿਸ ਪ੍ਰਸ਼ਾਸਨ ਉਹ ਮਲਬਾ ਆਪਣੇ ਨਾਲ ਲੈ ਗਿਆ।
ਠੀਕ ਹੈ ਜੀ। ਵੀ ਟਰੱਕ 'ਚੋਂ ਗਿਰਿਆ ਉਹਦੇ।
ਹਾਂ, ਉਹਦੇ ਮੂਹਰੇ ਤੋਂ ਗਿਰਿਆ।
ਜਿਹੜਾ ਮੂਹਰੇ ਲੱਗਿਆ ਜਦੋਂ ਟੁੱਟਿਆ ਫੋਨ
ਹਾਂਜੀ,
ਠੀਕ ਹੈ ਜੀ।
ਪਾਰਟ।
ਇਸੇ ਕਰਕੇ ਅਸੀਂ ਜੋ ਇੱਥੋਂ ਦੇ ਟਿੱਪਰ ਚੱਲਦੇ ਨੇ ਮਿੱਟੀ ਵਾਲੇ, ਇਹਦੇ ਤੇ ਅਸੀਂ ਪੂਰੀ ਉਹ ਕਰ ਰਹੇ ਹਾਂ ਵੀ ਇਹੋ ਇਹਨਾਂ ਦੇ ਨਾਲ ਦਾ ਸੀ।
ਹਾਂਜੀ। ਠੀਕ ਹੈ ਜੀ।
ਵੱਜਿਆ ਵੀ ਉਹ ਟਰੈਕਟਰ ਦੀ ਸਪੀਡ ਨਾਲ ਥੋੜ੍ਹਾ ਜ਼ਿਆਦਾ ਵੱਜਿਆ, ਪਰ ਕੋਈ ਜ਼ਿਆਦਾ ਭਜਾ ਕੇ ਨਹੀਂ ਲੈ ਗਿਆ, ਬੜੇ ਆਰਾਮ ਨਾਲ ਲੈ ਕੇ ਗਿਆ ਜਾਂਦਾ ਵਾ ਵੀ ਇਹਨਾਂ ਨੇ ਦੇਖਿਆ ਉਹ।
ਠੀਕ ਹੈ।
ਤੇ ਇਹ ਵਿਚਾਰਾ ਜਿਹੜਾ ਨੌਜਵਾਨ ਸੀ, ਇਹਦਾ ਨਾਂ ਗੁਰਜੰਟ ਸਿੰਘ ਸਨ of Nachhattar Singh ਸੀ।
ਇਹ ਸੰਗਤ ਦੇ ਵਿੱਚ ਸੀ ਕਿ ਡਰਾਈਵਰ ਜੀ?
ਹਾਂ, ਤੇ ਤੇ ਨਹੀਂ ਨਹੀਂ ਤੇਰਾਂ ਜਣੇ ਸੀ ਇਹ ਟੋਟਲ ਸੰਗਤ ਦੇ ਵਿੱਚ।
ਠੀਕ ਹੈ ਜੀ।
ਇਹ ਟਰੈਕਟਰ ਦੇ ਮਗਰਾੜ ਤੇ ਬੈਠਾ ਸੀ ਸਾਈਡ ਤੇ,
ਠੀਕ ਹੈ ਜੀ।
ਤੇ ਜਦੋਂ ਉਹ ਵੱਜਿਆ ਤਾਂ ਇਹ ਤੋਂ ਜਦੋਂ ਟਰਾਲੀ ਥੱਲੇ ਨੂੰ ਆਈ ਡਿੱਗੀ, ਉਹਦੇ ਵੱਜਣ ਗੱਲ ਇੰਨੀ ਸਪੀਡ ਗੱਲ ਵੱਜਿਆ ਤਾਂ ਇਹ ਇੱਥੇ ਸੜਕ ਤੇ ਸੜਕ ਤੇ ਡਿੱਗ ਗਿਆ ਸੜਕ ਤੇ, ਤੇ ਉਹਦੀ ਕਹਿ ਲਓ ਵੀ ਸੱਟ ਜ਼ਿਆਦਾ ਵੱਜੀ।
ਹਾਂਜੀ। ਠੀਕ ਹੈ।
ਸੱਟ ਜ਼ਿਆਦਾ ਵੱਜਣ ਕਾਰਨ ਉਹ ਇੱਥੇ ਤੜਫਦਾ ਰਿਹਾ। ਇੱਕ ਘੰਟੇ ਬਾਅਦ ਇੱਥੇ ਐਂਬੂਲੈਂਸ ਆਉਂਦੀ ਹੈ।
ਨਹੀਂ, ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਨੇ ਅਸੀਂ ਐਸ ਐਸ ਦੀਆਂ ਗੱਡੀਆਂ ਲਾਤੀਆਂ ਸਾਰੀਆਂ ਇੱਥੇ ਵੀ ਮੌਕੇ 'ਤੇ ਹੀ ਜਦੀ ਸਹਾਇਤਾ ਮਿਲੂਗੀ ਜੀ।
ਇੱਕ ਘੰਟੇ ਤੱਕ ਕੋਈ ਨਹੀਂ ਇੱਥੇ ਪਹੁੰਚਿਆ ਤੇ ਉਹਨਾਂ ਦੇ ਫੋਨ ਵੀ ਬੰਦ ਆਏ ਨੇ, ਜਿਹੜੇ ਇਹਨਾਂ ਨੇ ਦੱਸੇ ਨੇ, ਜਿਹੜਾ ਮੁੰਡਾ ਫੋਨ ਕਰਦਾ ਸੀ ਕਿ ਜਿਹਦਾ ਜਿਨ੍ਹਾਂ ਦਾ ਫੋਨ ਲਾਇਆ ਉਹ ਆ ਕੇ ਇੱਥੇ ਜਿਹੜੇ ਸੜਕ ਸੜਕ ਰੋਡ ਸੁਰੱਖਿਆ ਵਾਲੇ ਨੇ, ਉਹਨਾਂ ਨੇ ਇਹ ਆ ਕੇ ਕਿਹਾ ਵੀ ਤੁਸੀਂ ਸਾਨੂੰ ਲਾਇਆ ਹੀ ਨਹੀਂ।
ਅੱਛਾ ਜੀ।
ਫਿਰ ਇਹਨਾਂ ਨੇ ਦਿਖਾਇਆ ਆਪਣੇ ਫੋਨ ਤੋਂ ਕਿ ਆਹ ਦੇਖਿਆ ਅਸੀਂ ਤੁਹਾਨੂੰ ਫੋਨ ਲਾਇਆ ਤੇ ਤੁਸੀਂ ਫੋਨ ਚੱਕਿਆ ਨਹੀਂ ਹੈਗਾ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਫਿਰ ਆਨੇ ਬਹਾਨੇ ਆਲ ਮਟੋਲੀਆਂ ਕਰਨ ਲੱਗ ਗਏ, ਨਹੀਂ ਉਹ ਤਾਂ ਦੂਜੇ ਹੁੰਦੇ ਆ, ਉਹ ਤਾਂ ਦੂਜੇ ਹੁੰਦੇ ਆ।
ਅੱਛਾ ਜੀ।
ਪਰ ਜੇਕਰ ਸਹੀ ਸਮੇਂ 'ਤੇ ਇੱਥੇ ਐਂਬੂਲੈਂਸ ਪਹੁੰਚਦੀ, ਜਾਨ ਬਚ ਸਕਦੀ ਸੀ।
ਜਾਨ ਬਚ ਸਕਦੀ।
ਉਹਦੇ ਦੋ ਛੋਟੇ ਛੋਟੇ ਬੱਚੇ ਨੇ, ਬੇਟਾ ਤੇ ਬੇਟੀ, ਇੱਕ ਉਹਦੀ ਵਾਈਫ ਹੈ ਘਰ 'ਚ ਤੇ ਉਹਦੀ ਮਾਤਾ ਹੈ।
ਅੱਛਾ। ਠੀਕ ਹੈ।
ਸਿਰਫ ਬਹੁਤ ਗਰੀਬ ਕਿਸਾਨ ਆ, ਉਹਦੇ ਕੋਲ ਡੇਢ ਏਕੜ ਜ਼ਮੀਨ ਆ ਵਿਚਾਰੇ ਕੋਲ।
ਕੀ ਮੰਗ ਕੀ ਕਰਦੇ ਹੋ ਜੀ?
ਮੰਗ ਜਿਸ ਇਨਸਾਨ ਨੇ ਉਹ ਇਹ ਕਹਿ ਲਓ ਵੀ ਉਸ ਪਰਿਵਾਰ ਦਾ ਹੀ ਮੈਂਬਰ ਨਹੀਂ ਸੀ, ਹੁਣ ਉਹ ਸਮੁੱਚੀ ਜਥੇਬੰਦੀ ਸਿੱਧੂਪੁਰ ਦਾ ਤੇ ਇਸ ਧਰਨੇ ਦਾ ਵੀ ਮੈਂਬਰ ਸੀ ਉਹ, ਜਿਹੜਾ ਇਹ ਧਰਨਾ ਚੱਲਦਾ, ਹੁਣ ਉਸ ਪਰਿਵਾਰ ਦਾ ਹੀ ਮੈਂਬਰ ਨਹੀਂ ਰਿਹਾ ਉਹ, ਜਿਹੜਾ ਇਸ ਧਰਨੇ ਲਈ ਕੁਰਬਾਨੀ ਦੇ ਗਿਆ।
ਹਾਂਜੀ। ਹਾਂਜੀ। ਠੀਕ। ਠੀਕ ਹੈ।
ਮੰਗ ਅਸੀਂ ਸਾਰੇ ਇਹ ਕਰਦੇ ਹਾਂ ਕਿ ਉਸ ਇਨਸਾਨ ਨੂੰ ਜਿਹਨੇ ਐਡੀ ਅਣਗਹਿਲੀ ਕਰੀ ਹੈ, ਉਸ ਦੀ ਜਾਨ ਚਲੀ ਗਈ, ਗੁਰਜੰਟ ਸਿੰਘ ਸਨ of Nachhattar Singh ਦੀ ਜਾਨ ਲੈਣ ਵਾਲੇ ਨੂੰ ਕਰੜੇ ਦੀ ਕਰੜੀ ਸਜ਼ਾ ਮਿਲਣੀ ਚਾਹੀਦੀ ਹੈ ਤੇ ਸਰਕਾਰ ਸਰਕਾਰ ਵੱਲੋਂ ਉਹਨੂੰ ਉਹਨਾਂ ਦੇ ਪਰਿਵਾਰ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਹੈ, ਪਰਿਵਾਰ ਦੇ ਇੱਕ ਮੈਂਬਰ ਨੂੰ ਸਰਕਾਰੀ ਨੌਕਰੀ ਮਿਲਣੀ ਚਾਹੀਦੀ ਹੈ।
ਹਾਂਜੀ। ਜਿਹੜੇ ਨਵਾਂ ਕਾਨੂੰਨ ਕਹਿੰਦੇ ਨੇ ਉਹ ਵੀ ਹੋਵੇ ਜੀ। ਠੀਕ।
ਹਾਂਜੀ,
ਨਵਾਂ ਕਾਨੂੰਨ ਕਹਿ ਰਹੇ ਸੀ ਜਿਵੇਂ ਕੋਈ ਮੌਕੇ ਤੋਂ ਐਕਸੀਡੈਂਟ ਕਰਕੇ ਭੱਜਦਾ ਵੀ ਉਹ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ ਉਹ ਕਾਨੂੰਨ ਦੇ ਤਹਿਤ ਵੀ।
ਜ਼ਰੂਰ ਹੋਣੀ ਚਾਹੀਦੀ ਹੈ ਜੀ। ਐਡੀ ਅਣਗਹਿਲੀ ਦੇਖੋ, ਪੂਰਾ ਰੋਡ ਪਰਲੇ ਪਾਸੇ ਛੱਡ ਕੇ ਉਹ ਕਿੰਨਾ ਕਿੰਨਾ ਰੋਡ ਚੌੜਾ ਉਹ, ਉਹਦੇ ਸਿਰਫ ਇਹ ਬਿਲਕੁਲ ਹੇਠਲੇ ਪਾਸੇ ਨੇੜੇ ਨੇੜੇ ਆ ਰਹੇ ਸੀ ਵਿਚਾਰੇ, ਜਿਹੜੇ ਪਿੱਛੋਂ ਆ ਕੇ ਉਹਨੇ ਇਹਨਾਂ ਨੂੰ ਟੱਕਰ ਮਾਰੀ ਹੈ।
ਹਾਂਜੀ।
ਐਡਾ ਜਾਂ ਤਾਂ ਉਹਦਾ ਕੋਈ ਨਸ਼ਾ ਕਰਿਆ ਵਾ ਜਾਂ ਉਹ ਸੌਂ ਗਿਆ, ਕੋਈ ਦਾ ਕਾਰਨ ਹੈ ਨਾ ਜਿਹਨਾਂ ਜਿਹਨੇ ਇੰਨਾ ਥੱਲੇ ਆ ਕੇ ਇਹਨਾਂ ਨੂੰ ਪਿੱਛੋਂ ਟੱਕਰ ਮਾਰੀ ਹੈ।
ਜਾਂ ਨਹੀਂ ਇਹਦੇ 'ਚ।
ਇਹਨਾਂ ਦਾ ਕਸੂਰ ਕੋਈ ਨਹੀਂ। ਤੁਸੀਂ ਉੱਥੋਂ ਕੰਚ ਜਾਂ ਉਹਨਾਂ ਉਸ ਟਰੱਕ ਦਾ ਮਲਬਾ ਹੇਠ ਡਿੱਗਿਆ ਪਿਆ, ਉਹ ਦਿਖਾ ਦਿੰਦੇ ਅਸੀਂ ਤੁਹਾਨੂੰ ਵੀ ਕਿੱਥੇ ਐਕਸੀਡੈਂਟ ਹੋਇਆ। ਸਾਡਾ ਟਰੈਕਟਰ ਕੋਈ ਵਿਚਾਲੇ ਨਹੀਂ ਸੀ, ਕੋਈ ਉੱਪਰਲੇ ਪਾਸੇ ਨਹੀਂ, ਬਿਲਕੁਲ ਹੇਠਲੇ ਪਾਸੇ ਸਾਈਡ ਤੇ ਆ ਰਿਹਾ ਸੀ, ਜਿੱਥੇ ਆ ਕੇ ਉਹਨੇ ਕਾਰਾ ਕਰਤਾ
ਸਾਈਡ ਤੇ ਉਹ ਤਾਂ ਦੇਖ ਰਿਹਾ ਤਾਂ ਹੀ ਇੱਧਰਲੀ ਸਾਈਡ ਆਇਆ, ਜੇ ਵਿਚਾਲੇ ਹੁੰਦਾ ਤਾਂ ਸ਼ਾਇਦ ਇੱਧਰ ਨੂੰ ਨਾ ਆਉਂਦਾ ਟਰੈਕਟਰ।
ਨਾ ਆਉਂਦਾ। ਹਾਂਜੀ ਹਾਂ, ਬਿਲਕੁਲ ਜੀ।
ਤੇ ਇਸ ਮੌਕੇ ਤੇ ਹੁਣ ਕੋਈ ਹੋਰ ਵੀ ਫੱਟੜ ਹੋਇਆ, ਕਿਸੇ ਦੇ ਹੋਰ ਵੀ ਸੱਟਾਂ ਲੱਗੀਆਂ ਨੇ ਕਿ ਸਿਰਫ ਇੱਕ ਮੌਤ ਹੀ ਹੋਈ ਹੈ?
ਉਹ ਉਹਦੀ ਮੌਤ ਹੋਈ ਆ, ਸੱਟਾਂ ਥੋੜ੍ਹੀਆਂ ਲੱਗੀਆਂ ਨੇ, ਲੱਗੀਆਂ ਤਾਂ ਹੈ, ਲੱਗਦੀਆਂ ਹੁੰਦੀਆਂ ਜਦੋਂ ਇਹੋ ਜਿਹਾ ਘਟਨਾ ਵਾਪਰ ਜਾਵੇ, ਪਰ ਨੋਰਮਲ ਨੇ ਉਹ, ਠੀਕ ਠਾਕ ਨੇ, ਕੋਈ ਜ਼ਿਆਦਾ ਸੱਟਾਂ ਨਹੀਂ।
ਹਾਂਜੀ। ਠੀਕ। ਹੁਣ ਪ੍ਰਸ਼ਾਸਨ ਨਾਲ ਤੁਹਾਡੀ ਗੱਲਬਾਤ ਹੋਈ ਆ, ਕੀ ਉਹਨਾਂ ਨੇ ਭਰੋਸਾ ਦਿੱਤਾ ਤੁਹਾਨੂੰ ਜੀ?
ਉਹ ਪ੍ਰਸ਼ਾਸਨ ਕਹਿੰਦਾ ਵੀ ਅਸੀਂ ਲੱਭਦੇ ਹਾਂ ਉਹ ਕੌਣ ਸੀ, ਕਿੱਧਰ ਨੂੰ ਗਿਆ, ਹਾਲੇ ਉਹ ਸਾਨੂੰ ਮਿਲਿਆ ਨਹੀਂ ਹੈ। ਇਹ ਤਾਂ ਮੈਨੂੰ ਐਵੇਂ ਗੱਲਾਂ ਲੱਗਦੀਆਂ, ਪ੍ਰਸ਼ਾਸਨ ਕੀ ਨਹੀਂ ਲੱਭ ਸਕਦਾ।
ਨਹੀਂ, ਹੁਣ ਤਾਂ ਕੋਈ ਲੱਭਣਾ ਇੰਨਾ ਔਖਾ ਵੀ ਨਹੀਂ ਕਿਉਂਕਿ ਮੇਨ ਰਸਤਾ ਬੰਦ ਆ, ਇੱਕ ਦੋ ਰਸਤੇ ਹੀ ਨੇ ਜਿੱਥੇ ਦੀ ਜਾ ਸਕਦਾ, ਉੱਥੇ ਕੈਪਚਰ ਕਰ ਸਕਦੇ ਨੇ।
ਹਾਂਜੀ ਹਾਂ, ਲੱਭ ਸਕਦੇ ਨੇ, ਪਰ ਹਾਲ ਤੱਕ ਇਹੋ ਗੱਲ ਆਉਂਦੀ ਆ, ਅਸੀਂ ਦੇਖਦੇ ਹਾਂ, ਅਸੀਂ ਨੇੜੇ ਹੀ ਪਹੁੰਚੇ ਪਏ ਹਾਂ, ਇਸ ਤਰ੍ਹਾਂ ਦੇ ਬਿਆਨ ਦੇ ਰਹੇ ਨੇ।
ਠੀਕ।
ਦੇਖੋ ਕੀ ਕਰਦੇ ਨੇ ਕੀ ਨਹੀਂ ਕਰ।
ਜੇਕਰ ਕੋਈ ਕਾਰਵਾਈ ਨਹੀਂ ਹੋਵੇਗੀ, ਕੀ ਐਕਸ਼ਨ ਲਵੋਗੇ ਇਸ ਮਾਮਲੇ ਤੇ ਨਾ?
ਫਿਰ ਅਸੀਂ ਵੀ ਮੀਟਿੰਗ ਕਰਕੇ ਸਖਤ ਕਾਰਵਾਈ ਕਰਾਂਗੇ।
ਠੀਕ।
ਤੇ ਇਹ ਤਾਂ ਕਿਹੜੀ ਗੱਲ ਆ ਵੀ ਉਹ ਨਾ ਲੱਭੇ, ਲੱਭਾ ਕੇ ਛੱਡਾਂਗੇ। ਪੂਰਾ ਇਸ ਤਰ੍ਹਾਂ ਦਾ ਪਰਿਵਾਰ ਦੇ ਨਾਲ ਖੜ੍ਹੇ ਹਾਂ ਅਸੀਂ, ਜੋ ਵੀ ਸਾਤੋਂ ਹੋਇਆ ਅਸੀਂ ਉਹ ਕਰਾਂਗੇ, ਪਰਿਵਾਰ ਨੂੰ ਇਨਸਾਫ ਦਿਵਾ ਕੇ ਹਟਾਂਗੇ, ਇਹ ਤੋਂ ਪਿੱਛੇ ਨਹੀਂ ਹਟਦੇ, ਕਿਉਂਕਿ ਉਹ ਸਾਡਾ ਮੈਂਬਰ ਸੀ। ਜੇ ਪਰਿਵਾਰ ਦਾ ਪਰਿਵਾਰਕ ਮੈਂਬਰ ਸੀ ਤਾਂ ਸਾਡੀ ਸਿੱਧੂ ਜਥੇਬੰਦੀ ਦਾ ਵੀ ਮੈਂਬਰ ਸੀ। ਅੱਜ ਤਾਂ ਉਹ ਇੱਦੋਂ ਵੀ ਵੱਧ ਕੇ ਆ ਗੱਲ, ਉਹ ਇਸ ਮੋਰਚੇ ਦਾ ਮੈਂਬਰ ਸੀ। ਜਿੰਨੇ ਵੀ ਇਹ ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚੇ ਨੇ ਇਹ ਧਰਨਾ ਲਾਇਆ, ਇਹਨਾਂ ਸਾਰਿਆਂ ਦੇ ਉਹ ਮੈਂਬਰ ਸੀ। ਹਾਂਜੀ।
ਧੰਨਵਾਦ ਜੀ। ਸੋ ਤੁਸੀਂ ਦੇਖ ਸਕਦੇ ਹੋ ਇੱਕ ਹੋਰ ਮੰਦਭਾਗੀ ਘਟਨਾ ਹੋਈ ਹੈ, ਇੱਕ ਹੋਰ ਮੌਤ ਹੋਈ ਹੈ ਧਰਨੇ ਦੇ ਵਿੱਚ ਕਹਿ ਸਕਦੇ ਹਾਂ, ਜਿੱਥੇ ਕਿ ਜਾ ਰਹੇ ਸੀਗੇ ਟਰੈਕਟਰ ਟਰਾਲੀ। ਤੁਸੀਂ ਇੱਧਰਲੀ ਸਾਈਡ ਤੋਂ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਇੱਕ ਟਰੱਕ ਵੱਲੋਂ, ਟਿੱਪਰ ਵੱਲੋਂ ਪਿੱਛੋਂ ਫੇਟ ਮਾਰੀ ਜਾਂਦੀ ਹੈ, ਜਿਸ ਦੇ ਕਰਕੇ ਟਰੱਕ ਟਰੈਕਟਰ ਜੋ ਜਾ ਕੇ ਸਾਈਡ ਤੇ ਗਿਰਦਾ ਹੈਗਾ। ਤੇ ਇਸ ਮੌਕੇ ਤੇ ਇਸ ਸਮੇਂ ਇੱਕ ਕਿਸਾਨ ਦੀ ਮੌਤ ਵੀ ਹੋਈ ਹੈ, ਜਿਹਦੇ ਪਿੱਛੇ ਕਿ ਦੋ ਛੋਟੇ ਛੋਟੇ ਮਾਸੂਮ ਬੱਚੇ ਵੀ ਰਹਿ ਗਏ ਨੇ, ਇੱਕ ਪਤਨੀ ਜੋ ਕਿ ਆਪਣੇ ਪਿੱਛੇ ਛੱਡ ਗਿਆ। ਤੇ ਕਿਸਾਨ ਜਥੇਬੰਦੀਆਂ ਦਾ ਇਹੀ ਕਹਿਣਾ ਕਿ ਉਸ ਅਣਗਹਿਲੀ ਕਰਨ ਵਾਲੇ ਡਰਾਈਵਰ ਤੇ ਵੀ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤੇ ਨਾਲ ਨਾਲ ਸਰਕਾਰ ਵੱਲੋਂ ਵੀ ਜੋ ਮੁਆਵਜ਼ਾ ਮਿਲਦਾ ਹੈ, ਪਰਿਵਾਰ ਨੂੰ ਮਾਲੀ ਸਹਾਇਤਾ ਵੀ ਮਿਲਣੀ ਚਾਹੀਦੀ ਹੈ, ਸਰਕਾਰੀ ਨੌਕਰੀ ਮਿਲਣੀ ਚਾਹੀਦੀ ਹੈ, ਕਿਉਂਕਿ ਉਹੀ ਕਿਸਾਨ ਸੀ ਦੱਸਿਆ ਜਾ ਰਿਹਾ ਵੀ ਜਿਹੜਾ ਆਪਣੇ ਪਰਿਵਾਰ ਦਾ ਸਹਾਰਾ ਸੀ, ਜਿਹਦੇ ਨਾਲ ਪੂਰਾ ਘਰ ਪਰਿਵਾਰ ਚੱਲਦਾ ਸੀ, ਉਸ ਦੀ ਮੌਤ ਹੋ ਚੁੱਕੀ ਹੈ। ਤੇ ਕੋਸ਼ਿਸ਼ ਕਰਦੇ ਆ ਪ੍ਰਸ਼ਾਸਨ ਤੋਂ ਵੀ ਇਸ ਮਾਮਲੇ ਤੇ ਜਾਣਕਾਰੀ ਲੈਣ ਦੀ, ਕੀ ਕਹਿੰਦੇ। ਸਰ, ਕੋਈ ਪਤਾ ਲੱਗਿਆ ਉਹਦਾ ਕੈਪਚਰ ਹੋਇਆ ਜੀ ਬੰਦਾ ਕਿਹੜਾ ਕਰਕੇ ਗਿਆ ਇੱਥੇ?
ਇੰਸਪੈਕਟਰ ਸਾਹਿਬ ਖੜੇ ਸਾਡੇ।
ਹਾਂਜੀ ਸਰ, ਹੋਇਆ ਕੈਪਚਰ ਬੰਦਾ ਜੀ, ਕੁਛ ਪਤਾ ਲੱਗਿਆ?
ਨਹੀਂ ਜੀ ਜੀ ਸਾਡੀ ਚੱਲ ਰਹੀ ਹੈ ਪੜਤਾਲ ਚੱਲ ਰਹੀ ਹੈ ਜੀ, ਅਸੀਂ ਦੇਖ ਰਹੇ ਹਾਂ, ਲੱਭ ਰਹੇ ਹਾਂ।
ਕਿਵੇਂ ਮਤਲਬ ਕੋਈ ਲੀਡ ਮਿਲੀ ਹੈ ਇਹਦੇ ਵਿੱਚ ਤੁਹਾਨੂੰ?
ਹਾਂ, ਮਿਲੂਗੀ ਜੀ, ਜ਼ਰੂਰ ਮਿਲੂਗੀ। ਅਸੀਂ ਅੱਡ ਅੱਡ ਟੀਮਾਂ ਲਾਈਆਂ ਹੋਈਆਂ ਨੇ, ਸਾਰੀ ਟੀਮਾਂ ਸਾਡੀਆਂ ਗੌਰ ਕਰ ਰਹੀਆਂ।
ਦੱਸਿਆ ਜਾ ਰਿਹਾ ਕਿ ਐਸਐਸਪੀ ਦੀਆਂ, ਜਿਵੇਂ ਐਸਐਸਐਫ ਦੀਆਂ ਗੱਡੀਆਂ ਮੁੱਖ ਮੰਤਰੀ ਸਾਹਿਬ ਦੁਆਰਾ ਐਲਾਨ ਕੀਤਾ ਗਿਆ ਸੀ ਕਿ ਧਰਨੇ ਦੇ ਨੇੜੇ ਹੀ ਰਹਿਣਗੀਆਂ, ਪਰ ਫਿਰ ਵੀ ਇੱਕ ਘੰਟਾ ਦੱਸਿਆ ਜਾ ਰਿਹਾ ਲੇਟ ਪਹੁੰਚੀ ਹੈ ਗੱਡੀ ਇੱਥੇ ਜੀ।
ਨਹੀਂ ਜੀ, ਕੋਈ ਗੱਲ ਨਹੀਂ ਜੀ, ਕੋਈ ਲੇਟ ਨਹੀਂ ਪਹੁੰਚੀ। ਸਾਨੂੰ ਜਿਵੇਂ ਛੇ ਵਜੇ ਇਨਫੋਰਮੇਸ਼ਨ ਸਾਨੂੰ ਇਤਲਾਹ ਮਿਲੀ ਆ, ਉਦੋਂ ਨਾਲ ਦੀ ਨਾਲ ਸਵਾ ਕੁ ਛੇ ਵਜੇ ਆ ਗਏ ਸੀਗੇ।
ਠੀਕ ਹੈ ਜੀ,
ਹਾਂਜੀ।
ਧੰਨਵਾਦ। ਸੋ ਦੇਖ ਸਕਦੇ ਹੋ ਦੋਸਤੋ, ਇਸ ਮੌਕੇ ਖੜੇ ਆ, ਤਕਰੀਬਨ ਧਰਨਾ ਇੱਥੋਂ ਜੋ ਸ਼ੰਭੂ ਮੋਰਚਾ ਚੱਲ ਰਿਹਾ ਇਸ ਜਗ੍ਹਾ ਤੋਂ ਤਕਰੀਬਨ ਵੀਹ ਕੁ ਕਿਲੋਮੀਟਰ ਦਾ ਵਕਫਾ ਹੈ। ਇਸ ਤੋਂ ਇੱਧਰਲੀ ਸਾਈਡ ਅੱਗੇ ਰਾਜਪੁਰਾ, ਰਾਜਪੁਰੇ ਤੋਂ ਤੇਰਾਂ ਕਿਲੋਮੀਟਰ ਅੱਗੇ ਧਰਨਾ ਚੱਲ ਰਿਹਾ। ਇਹ ਰਾਜਪੁਰੇ ਦੀ ਹੱਦ ਦੇ ਅੰਦਰ ਇਹ ਘਟਨਾ ਹੋਈ ਹੈ ਤੇ ਕੀ ਲੀਡ ਮਿਲਦੀ ਹੈ ਇਸ ਮਾਮਲੇ ਵਿੱਚ, ਜੋ ਵੀ ਸਾਹਮਣੇ ਆਉਂਦਾ ਤੁਹਾਡੇ ਨਾਲ ਲੈ ਕੇ ਹਾਜ਼ਰ ਹੋਵਾਂਗੇ। ਸੋ ਬਣੇ ਰਹਿਣਾ Unlimited Gyan ਦੇ ਨਾਲ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ ਤੇ ਤੁਹਾਡਾ ਇਸ ਮਾਮਲੇ ਤੇ ਕੀ ਕਹਿਣਾ ਉਹ ਕਮੈਂਟ ਕਰਨਾ। ਮਿਲਦੇ ਹਾਂ ਜਲਦ, ਧੰਨਵਾਦ।